ਸਾਰੇ ਕਹਿੰਦੇ, "ਬਾਈ ਤੂੰ ਵੀਡੀਓ ਕਿਉਂ ਪਾਉਣਾ?" ਗਰੀਬੀ ਦੇ ਵਿੱਚ ਮੈਂ ਆਪਦਾ ਪਿਓ ਗਵਾਇਆ ਤੇ ਉਸੇ ਗਰੀਬੀ ਦੇ ਵਿੱਚ ਮੈਂ ਆਪਦੀ ਮਾਂ ਨਹੀਂ ਗਵਾਉਣਾ ਚਾਹੁੰਦਾ।
ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਅਸੀਂ ਜਾਣਦੇ ਹਾਂ, ਡਾਕੂ ਫੈਮਿਲੀ ਦੇ ਮੁਖੀ ਪਰਮਜੀਤ ਸਿੰਘ ਦਾ ਬੀਤੇ ਕੁਝ ਸਮੇਂ ਪਹਿਲਾਂ ਦੇਹਾਂਤ ਹੋ ਗਿਆ ਸੀ, ਜਿਸ ਤੋਂ ਬਾਅਦ ਕਈ ਲੋਕਾਂ ਨੇ ਉਹਨਾਂ ਦੇ ਪੁੱਤਰ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਕਿ ਆਖਿਰ ਉਹ ਆਪਣੇ ਪਿਤਾ ਦੀ ਡੈਥ ਤੋਂ ਬਾਅਦ ਵੀ ਲਗਾਤਾਰ ਉਹਨਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਸਾਂਝੀਆਂ ਕਿਉਂ ਕਰ ਰਿਹਾ ਹੈ। ਤਾਂ ਇਸ ਬਾਰੇ ਹਾਲ ਹੀ ਵਿੱਚ ਵੀਰ ਨੇ ਵੀਡੀਓ ਪਾ ਕੇ ਇਸ ਬਾਰੇ ਸਫਾਈ ਦਿੱਤੀ ਹੈ। ਵੀਰ ਦਾ ਕਹਿਣਾ ਹੈ ਕਿ ਮੇਰੀ ਗਰੀਬੀ ਦੇ ਵਿੱਚ ਮੇਰਾ ਪਿਓ ਇਸ ਦੁਨੀਆ ਤੋਂ ਚਲਾ ਗਿਆ ਅਤੇ ਮੈਂ ਇਹ ਨਹੀਂ ਚਾਹੁੰਦਾ ਕਿ ਮੇਰੀ ਮਾਂ ਵੀ ਇਸੇ ਗਰੀਬੀ ਦੇ ਵਿੱਚ ਮੈਨੂੰ ਛੱਡ ਜਾਵੇ। ਨਾਲ ਹੀ ਕੈਪਸ਼ਨ ਦੇ ਵਿੱਚ ਵੀਰ ਵੱਲੋਂ ਲਿਖਿਆ ਗਿਆ, ਸਾਰੇ ਸੋਚਿਆ ਕਰੋ ਕੁਝ ਬੋਲਣ ਤੋਂ ਪਹਿਲਾਂ। ਇਸ ਦੇ ਨਾਲ ਹੀ ਵੀਰ ਨੇ ਕਿਹਾ, thank you ਸਾਰਿਆਂ ਦਾ, ਇੰਨਾ ਪਿਆਰ ਕਰਦੇ ਤੁਸੀਂ ਮੈਨੂੰ ਐਂਡ ਮੇਰੀ ਫੈਮਿਲੀ ਨੂੰ। ਕਦੇ ਦੇਣ ਨਹੀਂ ਦੇ ਸਕਦਾ ਮੈਂ ਤੁਹਾਡਾ। ਐਨੀ ਸਪੋਰਟ ਕੀਤੀ ਕਿ ਇੰਨਾ ਸਭ ਕੁਝ ਹੁੰਦੇ ਹੋਏ ਵੀ ਤੁਹਾਡੇ ਸਿਰ ਤੇ ਫਿਰ ਤੋਂ ਉੱਪਰ ਆ ਰਿਹਾ। Thank you ਸਾਰੇ ਵੀਰਾਂ ਭੈਣਾਂ ਦਾ। ਬਾਕੀ ਤੁਹਾਡਾ ਇਸ ਵੀਰ ਬਾਰੇ ਕੀ ਕਹਿਣਾ ਹੈ, ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।